NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਆਜ਼ਮ ਭਗਤ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਨਾਟਕਾਂ ਭਰੀ ਸ਼ਾਮ ਕੁਝ ਪਲਾਂ 'ਚ ਸ਼ੁਰੂ ਹੋਣ ਜਾ ਰਹੀ ਹੈ। ਸਾਡੇ ਅੱਜ ਦੇ ਦੂਜੇ ਮੁੱਖ ਬੁਲਾਰੇ ਕਾਮਰੇਡ ਮੰਗਤ ਰਾਮ ਪਾਸਲਾ ਜੀ ਵੀ ਸਾਡੇ ਕੋਲ ਪਹੁੰਚ ਚੁੱਕੇ ਹੈ, ਜਿਨ੍ਹਾਂ ਨੇ ਪੰਡਿਤ ਕਿਸ਼ੋਰੀ ਲਾਲ ਜੀ ਨਾਲ ਲੰਬਾ ਸਮਾਂ ਗੁਜ਼ਾਰਿਆ ਔਰ ਉਹਨਾਂ ਤੋਂ ਵੀ ਅਸੀਂ ਜ਼ਰੂਰ ਸੁਣਾਂਗੇ ਕਿ ਪੰਡਿਤ ਜੀ ਕਿਹੋ ਜਿਹਾ ਦੇਸ਼, ਕਿਹੋ ਜਿਹੀ ਆਜ਼ਾਦੀ ਦੇ ਲਈ ਲੜੇ। ਸੋ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਪੰਡਾਲ ਵਿੱਚ ਪਹੁੰਚੋ, ਖੋਖਾ ਮਾਰਕੀਟ, ਰਾਮਲੀਲਾ ਗਰਾਊਂਡ, ਤਾਂ ਕਿ ਅਸੀਂ ਜਲਦੀ ਤੋਂ ਜਲਦੀ ਜਿਹੜਾ ਹੈ ਉਹ ਨਾਟਕ ਸ਼ੁਰੂ ਕੀਤੇ ਜਾ ਸਕਣ।
ਹੱਦਾਂ ਦੇ ਤੰਗ ਦਾਇਰੇ, ਖਾਬਾਂ ਦਾ ਖੁੱਲ੍ਹਾ ਘੇਰਾ, ਲਾਹੌਰ ਸ਼ਹਿਰ ਮੇਰਾ, ਇਹ ਘਰ ਮਕਾਨ ਮੇਰਾ, ਲਾਹੌਰ ਸ਼ਹਿਰ ਮੇਰਾ, ਇਹ ਘਰ ਮਕਾਨ ਮੇਰਾ। ਇੱਕ ਵਾਰ ਟੁਰ ਗਿਆਂ ਦੇ ਪੈਂਡੇ ਕਦੇ ਨੀ ਮੁੱਕਣੇ, ਰਾਹਾਂ 'ਚ ਗੁੰਮ ਗਿਆਂ ਦਾ ਵੱਜਣਾ ਨੀ ਫੇਰ ਫੇਰਾ। ਲਾਹੌਰ ਸ਼ਹਿਰ ਮੇਰਾ, ਇਹ ਘਰ ਮਕਾਨ ਮੇਰਾ, ਲਾਹੌਰ ਸ਼ਹਿਰ ਮੇਰਾ, ਇਹ ਘਰ ਮਕਾਨ ਮੇਰਾ। ਤੂੰ ਰੋਸ਼ਨੀ ਸੰਭਾਲੀ, ਓਸੇ ਦੇ ਖਾਬ ਵੇਖੀਂ, ਢੋਣਾ ਤੇ ਮੁੱਕ ਜਾਣਾ, ਮੁੱਕਣਾ ਨੀ ਤੇਰਾ ਨੇਰਾ। ਲਾਹੌਰ ਸ਼ਹਿਰ ਮੇਰਾ, ਇਹ ਘਰ ਮਕਾਨ ਮੇਰਾ, ਲਾਹੌਰ ਸ਼ਹਿਰ ਮੇਰਾ, ਇਹ ਘਰ ਮਕਾਨ ਮੇਰਾ। ਜ਼ਮੀਂ ਜਹਾਨ ਤੇਰਾ ਏ, ਆਸਮਾਨ ਤੇਰਾ, ਲਾਹੌਰ ਸ਼ਹਿਰ ਮੇਰਾ, ਇਹ ਘਰ ਮਕਾਨ ਮੇਰਾ, ਘਰ ਮਕਾਨ ਮੇਰਾ, ਇਹ ਘਰ ਮਕਾਨ ਮੇਰਾ, ਇਹ ਘਰ ਮਕਾਨ ਮੇਰਾ।
ਹਾਂ, ਤੇ ਤੰਨੋ, ਤੂੰ ਵੀ ਇਹ ਗਠੜੀ ਲੈ ਆ ਬੇਟਾ। ਆ ਜਾਓ ਅੰਦਰ, ਇਹੋ ਹੀ ਘਰ ਹੈ। ਆ ਜਾਓ, ਆ ਜਾਓ।
ਆ ਜਾਓ, ਆ ਜਾਓ ਤੰਨੋ ਬੇਟੀ।
ਆਓ ਬਈ।
ਛੱਤ ਨਸੀਬ ਹੋਈ ਹੈ।
ਹੇ ਖੁਦਾ, ਸ਼ੁਕਰ ਹੈ ਤੇਰਾ, ਲੱਖ ਲੱਖ ਸ਼ੁਕਰ ਹੈ।
ਹਾਂ ਬਈ, ਵਾਕਈ ਉਹ ਕਸਟੋਡੀਅਨ ਵਾਲੇ ਉਹ ਠੀਕ ਹੀ ਕਹਿੰਦੇ ਪਏ ਸੀ, ਇਹ ਹਵੇਲੀ ਤੇ ਕਾਫੀ ਵੱਡੀ।
ਹੈ।
ਅੱਬਾ ਜਾਨ, ਕਿੰਨੇ ਕਮਰੇ ਨੇ ਇਸ ਵਿੱਚ?
ਇਸ ਹਵੇਲੀ ਵਿੱਚ 22 ਕਮਰੇ ਨੇ।
ਘਰ ਦੀ ਹਾਲਤ ਤਾਂ ਵੇਖੋ, ਐਨੀ ਵੀਰਾਨੀ ਛਾਈ ਹੈ ਕਿ ਦਿਲ ਡਰਦਾ ਹੈ।
ਬੇਗਮ, ਤੁਸੀਂ ਵੀ ਕਮਾਲ ਕਰਦੇ ਹੋ। ਜਿਸ ਘਰ ਦੇ ਵਿੱਚ ਪਿਛਲੇ 6 ਮਹੀਨਿਆਂ ਤੋਂ ਕੋਈ ਰਿਹਾ ਹੀ ਨਹੀਂ ਹੈ, ਉੱਥੇ ਵੀਰਾਨੀ ਨਹੀਂ ਛਾਏਗੀ ਤੇ ਹੋਰ ਕੀ ਹੋਏਗਾ?
ਖੁਦਾ ਦਾ ਸ਼ੁਕਰੀਆ ਅਦਾ ਕਰੂੰਗੀ। ਮੈਂ ਮੰਨਤ ਮੰਗੀ ਸੀ ਕਿ ਕੈਂਪ ਤੋਂ ਛੁਟਕਾਰਾ ਮਿਲਦੇ ਸਾਰ ਹੀ ਮੈਂ ਨਮਾਜ਼ ਅਦਾ ਕਰੂੰਗੀ।
ਜ਼ਰੂਰ, ਜ਼ਰੂਰ ਕਰੋ ਤੁਸੀਂ।
ਅੱਬਾ ਜਾਨ, ਇਹ ਐਡੀ ਵੱਡੀ ਹਵੇਲੀ ਕਿਹਦੀ ਹੈ?
ਬਈ ਸਮਝ ਲੈ ਵੀ ਹੁਣ ਤੇ ਆਪਣੀ ਹੈ।
ਮਤਲਬ ਪਹਿਲਾਂ ਕਿਹਦੀ ਸੀ?
ਬਈ ਇਸ ਗੱਲ ਨਾਲ ਕੀ ਫਰਕ ਪੈਂਦਾ? ਅਸੀਂ ਵੀ ਤੇ ਉਧਰਲੇ ਪਾਸੇ ਹਿੰਦੁਸਤਾਨ ਦੇ ਵਿੱਚ, ਲਖਨਊ 'ਚ ਸਾਡਾ ਕਿੱਡਾ ਵੱਡਾ ਘਰ ਸੀ, ਅਸੀਂ ਆਪਣਾ ਹੀ ਸੀਗਾ ਬਈ। ਸਾਡੇ ਘਰ ਦਾ ਵਿਹੜਾ ਕਿੱਡਾ ਵੱਡਾ ਸੀਗਾ, ਚਾਰੇ ਪਾਸੇ ਕਿੰਨੇ ਸਾਡੇ ਬੂਟੇ ਲੱਗੇ ਹੋਏ ਸੀਗੇ ਫੁੱਲਾਂ ਦੇ, ਤੇ ਰਾਤ ਦੀ ਰਾਣੀ ਦੀ ਕਿੰਨੀ ਮਹਿਕ ਆਉਂਦੀ ਸੀਗੀ। ਪਰ ਇੱਥੇ ਵੇਖ ਲਓ, ਇੱਥੇ ਕੋਈ ਰਾਤ ਦੀ ਰਾਣੀ ਦਾ ਬੂਟਾ ਹੈਗਾ? ਆਹ ਇੱਧਰ ਚਾਰ ਚੁਫੇਰੇ ਵੇਖੋ, ਆਹ ਉੱਪਰ ਬਰਾਂਡਿਆਂ ਦੇ ਵਿੱਚ ਕਿਧਰੇ ਕੋਈ ਪਰਦੇ ਹੀ ਨਹੀਂ ਲੱਗੇ। ਬਾਰਿਸ਼ ਆ ਜੇ ਤੇ ਸਾਰੇ ਘਰ ਦਾ ਸਮਾਨ ਭਿੱਜ ਸਕਦਾ।
ਪਰ ਬਣੀ ਸ਼ਾਨਦਾਰ ਹੈ।
ਹਾਂ।
ਮੈਨੂੰ ਤਾਂ ਕਿਸੇ ਹਿੰਦੂ ਰਈਸ ਦੀ ਲੱਗਦੀ ਹੈ।
ਹਾਂ, ਫਿਰ ਮੈਂ ਵੀ ਸੁਣਿਆ ਕਿਸੇ ਹਿੰਦੂ ਪਰਿਵਾਰ ਦੀ ਇਹ ਹਵੇਲੀ ਹੈ। ਕੋਈ ਜੌਹਰੀ ਸੀਗਾ, ਕੋਈ ਸੁਨਿਆਰਾ ਇਸ ਘਰ ਦੇ ਵਿੱਚ ਪਹਿਲਾਂ ਰਹਿੰਦਾ ਰਿਹਾ।
ਕਮਰੇ ਖੋਲ੍ਹ ਕੇ ਦੇਖਾਂ ਅੱਬਾ ਜਾਨ? ਹਾਂ। ਹੋ ਸਕਦਾ ਆਪਾਂ ਨੂੰ ਕੁਝ ਜ਼ਰੂਰਤ ਦਾ ਸਮਾਨ ਵਗੈਰਾ ਮਿਲ ਜਾਵੇ।
ਜ਼ਰੂਰ ਬੇਟਾ, ਜਾ ਕੇ ਵੇਖ ਲੈ।
ਪੂਰੀ ਹਵੇਲੀ ਦੇਖ ਲਾਂ ਅੱਬਾ ਜਾਨ?
ਵੇਖ ਲੈ ਬੇਟਾ, ਵੇਖ ਲੈ।
ਮੈਂ ਵੀ ਚਲਾਂ?
ਨਹੀਂ, ਨਹੀਂ ਤਨੂ, ਤੂੰ ਇੱਧਰ ਆ।
ਸੰਭਾਲੀ ਹੈ ਤਾਂ ਸਾਥੀ ਮਨੋਜ ਕੁਮਾਰ ਜੀ ਨੇ ਹੈ, ਜਿਹੜੇ ਕਿ ਬੜੇ ਹੀ ਸ਼ਿੱਦਤ ਨਾਲ ਇਸ ਖਿਲਾਫ ਲੜਾਈ ਲੜ ਰਹੇ ਨੇ, ਚਾਹੇ ਪਰਚੇ ਵੀ ਦਰਜ ਹੋ ਗਏ। ਕੰਢੀ ਦਾ ਸਭ ਤੋਂ ਵੱਡਾ ਸੰਤਾਪ ਜਿਹੜੀ ਮਾਈਨਿੰਗ ਹੈ, ਅਸੀਂ ਦੇਖਦੇ ਹਾਂ। ਜ਼ੋਰਦਾਰ ਤਾੜੀਆਂ ਦੇ ਨਾਲ ਇਸ ਮਹਾਨ ਸ਼ਖਸੀਅਤ ਦਾ ਸਵਾਗਤ। ਮਨੋਜ ਕੁਮਾਰ ਜੀ, ਆ ਚੱਕਿਓ, ਆ ਪਰਦਾ ਕਰਿਓ ਮਾੜਾ ਜਿਹਾ ਕਲੋਜ਼, ਪਰਦਾ ਕਲੋਜ਼। ਕੈਪਟਨ ਰਜੇਸ਼ ਜੀ ਨੂੰ ਵੀ ਬੇਨਤੀ ਹੈ ਕਿ ਉਹ ਵੀ ਮੰਚ ਤੇ ਆਉਣ। ਉਹ ਵੀ ਇਹਨਾਂ ਦੇ ਸਾਥੀ ਨੇ, ਉਹ ਵੀ ਲਗਾਤਾਰ ਲੜਾਈਆਂ ਵਿੱਚ ਇਹਨਾਂ ਦੇ ਨਾਲ ਨੇ। ਦਿਓ। ਦੀਪਕ ਜੀ, ਤੁਸੀਂ ਬੈਠੋ ਨਾ, ਤੁਹਾਨੂੰ ਮੈਂ ਡਿਊਟੀ ਦਿੱਤੀ ਹੋਈ ਹੈ। ਰਜੇਸ਼ ਜੀ ਨੂੰ ਵੀ ਬੇਨਤੀ ਹੈ ਕਿ ਮੰਚ ਤੇ ਆਉਣ। ਉਹਨਾਂ ਤੋਂ ਬਾਅਦ ਸਾਥੀ ਗਗਨ ਰਾਣਾ ਜੀ, ਜਿਹੜੇ ਕਿ ਬਲੱਡ ਡੋਨੇਸ਼ਨ ਦਾ ਕੈਂਪ ਲਾਉਂਦੇ ਨੇ ਹਰ ਸਾਲ ਔਰ ਬੜਾ ਸਮਾਜ ਸੇਵਾ ਦਾ ਕੰਮ ਕਰਦੇ ਨੇ ਔਰ ਬੜਾ ਉਸਾਰੂ ਰੋਲ ਪਲੇ ਕਰਦੇ ਨੇ। ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਗਗਨ ਰਾਣਾ ਜੀ। ਉਹਨਾਂ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਸਾਡੇ ਇਲਾਕੇ ਦਾ ਬੜਾ ਉੱਚਾ ਨਾਂ ਕਰਨ ਵਾਲੇ ਸਟੇਟ ਅਵਾਰਡ ਪ੍ਰਾਪਤ ਮਾਸਟਰ ਵਿਜੇ ਸ਼ਰਮਾ ਜੀ, ਜਿਹੜੇ ਕਿ ਤਾੜੀਆਂ ਦੇ ਨਾਲ ਸਵਾਗਤ। ਉਹ ਵੀ ਬੜੀ ਨਾਮਵਰ ਸ਼ਖਸੀਅਤ ਨੇ, ਸ਼ਾਇਦ ਅੱਜ ਨਹੀਂ ਆਏ।
ਤੇ اج دے ساڈے مکھ بلارے سردار ہمیر سنگھ جی، جنہاں نے بہت ہی بے باکی نال اج دے موجودہ حالات تے ٹپنی کیتی ہے۔ دھنواد وی ایہناں دا بہت بہت کہ ایہناں نے اپنے رجھیویاں چوں قیمتی سماں کڈھیا۔ تھوڑا جیہا اگے ہو کے جی۔ تے نال ہی بینتی کراں گا ساتھی منگت رام پاسلا جی کہ جیہڑے ساڈی چھوٹی جیہی بینتی ਤੇ بڑے وڈے رجھیویاں چ سماں کڈھ کے آندے نیں۔ ایہہ کلے پنجاب دے نہیں، قومی لیول دے لیڈر نیں۔ تاڑیاں دے نال زور دی دھنواد وی کرو۔ تلواڑے نواسی سدا ایہناں دوواں بلاریاں دے رنی رہن گے کہ ایہناں نے اپنے رجھیویاں چوں قیمتی سماں کڈھیا۔ تے تہاڈا تلواڑے نواسیاں دا بہت بہت دھنواد۔ کتاباں صرف چار ہی بچیاں نیں کن من، جنہاں نے لجانیاں، پڑھن والی کتاب ہے کن من، صرف چار ہی بچیاں نیں۔ تے ضرور 100 روپے دی کتاب ہے، ضرور لے کے جاؤ، پاسلا جی نے لکھی ہوئی ہے۔ سو تہاڈے ساریاں ਦਾ بہت بہت دھنواد۔
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਨ ਆ। ਜਿੱਦਾਂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਗਿਆ, ਏਦਾਂ ਜਿਹੜੀ ਆਜ਼ਾਦੀ ਦੀ ਲੜਾਈ ਲੜੀ ਗਈ, ਉਹਦੇ ਵਿੱਚ ਹਜ਼ਾਰਾਂ ਲੱਖਾਂ ਲੋਕਾਂ ਨੇ ਜਾਨਾਂ ਵਾਰੀਆਂ, ਪਰ ਉਹਦੇ ਵਿੱਚੋਂ ਇੱਕ ਨੂੰ ਸ਼ਹੀਦ ਆਜ਼ਮ ਦਾ ਰੁਤਬਾ ਮਿਲਿਆ। ਕੋਲੋਂ ਉਹਨਾਂ ਨੂੰ ਆਪਣੇ ਘਰਾਂ 'ਚ ਰੱਖਣਾ ਤੇ ਜਦੋਂ ਕਹਿਣਾ ਵੀ ਤੁਹਾਡਾ ਵਿਆਹ ਕਰਨਾ, ਉਹਨਾਂ ਨੇ ਕਹਿਣਾ ਵੀ ਸਾਨੂੰ ਹੁਣ ਵਿਆਹੁਣਾ ਕਿੱਥੇ, ਤੁਸੀਂ ਆਪਣੇ ਨਾਲ ਹੀ ਵਿਆਹ ਲਓ। ਉਹਨਾਂ ਨੇ ਕਹਿਣਾ, ਨਹੀਂ, ਅਸੀਂ ਗੁਰੂ ਗੋਬਿੰਦ ਸਿੰਘ ਦੇ ਗੁਰਸਿੱਖ ਆਂ, ਤੁਹਾਨੂੰ ਭੈਣਾਂ ਸਮਝਦੇ ਆਂ, ਤੁਹਾਤੋਂ ਰੱਖੜੀਆਂ ਬੰਨ੍ਹਾਵਾਂ ਆ ਨਾ। ਇਹ ਵੀ ਸਿੱਖ ਇਤਿਹਾਸ ਆ ਕਿ ਬਾਬੇ ਨਾਨਕ ਨੇ ਜਦੋਂ ਯਾਤਰਾ ਸ਼ੁਰੂ ਕੀਤੀ ਗਿਆਨ ਹਾਸਲ ਕਰਨ ਵਾਸਤੇ, ਉਹਨਾਂ ਨੇ ਆਪਣੇ ਨਾਲ ਚਾਚੇ ਤਾਏ ਦਾ ਮੁੰਡਾ ਨਹੀਂ ਲਿਆ, ਉਹਨਾਂ ਨੇ ਆਪਣੇ ਭਾਈਚਾਰੇ ਦਾ ਮੁੰਡਾ ਨਹੀਂ ਲਿਆ, ਉਹਨਾਂ ਨੇ ਆਪਣੇ ਨਾਲ ਕਿਹਨੂੰ ਲਿਆ? ਭਾਈ ਮਰਦਾਨੇ ਨੂੰ ਲਿਆ, ਜਿਹਦਾ ਜ਼ਿਕਰ ਅਮੀਰ ਨੇ ਕੀਤਾ, ਜਿਨ੍ਹਾਂ ਨੂੰ ਦੇਸ਼ ਧਰੋਹੀ ਕਿਹਾ ਜਾ ਰਿਹਾ ਅੱਜ ਕੱਲ੍ਹ ਕੁਝ ਲੋਕਾਂ ਵੱਲੋਂ, ਜਿਨ੍ਹਾਂ ਨੂੰ ਬੇਗਾਨੇ ਕਿਹਾ ਜਾ ਰਿਹਾ। ਬਾਬੇ ਨਾਨਕ ਨੇ ਉਸ ਧਰਮ ਦੇ ਬੰਦੇ ਨੂੰ ਆਪਣੇ ਨਾਲ ਜੋੜਿਆ, ਨਾਲ ਤੋਰਿਆ। ਪਰ ਮੈਂ ਨਿਮਰਤਾ ਨਾਲ ਕਹਿਣਾ, ਜੇ ਭਾਈ ਮਰਦਾਨਾ ਬਾਬੇ ਨਾਨਕ ਦੇ ਨਾਲ ਨਾ ਹੁੰਦਾ ਤੇ ਗੁਰਬਾਣੀ ਰਾਗਾਂ 'ਚ ਨਾ ਕਦੀ ਹੁੰਦੀ, ਤੇ ਜੇ ਗੁਰਬਾਣੀ ਰਾਗਾਂ 'ਚ ਨਾ ਹੁੰਦੀ ਤੇ ਗੁਰਬਾਣੀ ਜ਼ਬਾਨੀ ਕੰਠ ਕੋਈ ਨਾ ਕਰ ਸਕਦਾ। ਮੈਂ ਗੁਰਸਿੱਖ ਨਹੀਂ ਹਾਂ, ਪਰ ਮੈਂ ਜਪਜੀ ਸਾਹਿਬ ਦੀਆਂ ਸਾਰੀਆਂ ਪੌੜੀਆਂ ਜ਼ਬਾਨੀ ਬੋਲ ਸਕਦਾ, ਕਿਉਂਕਿ ਬਾਣੀ ਰਾਗਾਂ 'ਚ ਆ ਤੇ ਤੁਸੀਂ ਯਾਦ ਕਰ ਸਕਦੇ ਹੋ। ਮੇਰਾ ਭਾਵ ਕਹਿਣ ਤੋਂ ਵੀ ਏਦਾਂ ਦਾ ਜਿਹੜਾ ਅੱਜ ਕੱਲ੍ਹ ਪ੍ਰਚਾਰ ਚੱਲ ਰਿਹਾ ਖਾਸ ਤੌਰ ਤੇ, ਉਹ ਸਾਰੀਆਂ ਬਹਿਸਾਂ 'ਚ ਇਹ ਸਿੱਟਾ ਕੱਢਿਆ ਜਾਂਦਾ ਜਿਹੜਾ ਟੀਵੀ ਦੇਖਣ ਵਾਸਤੇ ਨਹੀਂ ਜੀ ਕਰਦਾ। ਪਰ ਮੈਂ ਤੁਹਾਡਾ ਧਿਆਨ ਦੋ ਗੱਲਾਂ ਤੇ ਲਿਆਉਣਾ ਚਾਹੁੰਦਾ। ਇੱਕ ਇਹ ਲਿਆਉਣਾ ਚਾਹੁੰਦਾ, ਜਿਹੜਾ ਸਾਡਾ ਦੇਸ਼ ਬਾਰੇ ਕਿਹਾ ਜਾ ਰਿਹਾ ਕਿ ਦੁਨੀਆ ਦਾ ਇਹ ਸਭ ਤੋਂ ਮਹਾਨ ਦੇਸ਼ ਬਣ ਗਿਆ, ਸਾਨੂੰ ਦੁਨੀਆ ਵਾਲੇ ਬੜੀਆਂ ਸਲਾਮਾਂ ਕਰਦੇ ਆ। ਮੈਂ ਤੁਹਾਨੂੰ ਕਹਿਣਾ, ਮੇਰੇ ਤਲਵਾੜਾ ਵਾਸੀ ਭੈਣੋ ਤੇ ਭਰਾਓ, ਸਾਨੂੰ ਸਲਾਮਾਂ ਇਸ ਕਰਕੇ ਨਹੀਂ ਹੁੰਦੀਆਂ ਕਿ ਭਾਰਤ ਬਹੁਤ ਵੱਡਾ ਦੇਸ਼ ਅਮੀਰ ਬਣ ਗਿਆ। ਹਾਲੇ ਇੱਥੇ ਹਾਲਤ ਤਾਂ ਇਹ ਆ ਕਿ 80 ਕਰੋੜ ਲੋਕਾਂ ਨੂੰ 5 ਕਿਲੋ ਆਟਾ ਦਾਲ ਦੇ ਕੇ ਗੁਜ਼ਾਰਾ ਕਰਨਾ ਪੈਂਦਾ। 140 ਕਰੋੜ ਦੀ ਆਬਾਦੀ, 80 ਕਰੋੜ ਲੋਕਾਂ ਨੂੰ ਮੁਫਤ ਆਟਾ ਦਾਲ ਦੇ ਕੇ ਕਹਿੰਦੇ ਬੜਾ ਵੱਡਾ ਕੰਮ ਕੀਤਾ। ਕੋਈ ਜਿਹੜਾ ਬੰਦਾ ਚੰਗੀ ਕਮਾਈ ਕਰਦਾ, ਉਹਨੂੰ ਜਾ ਕੇ ਕਹੋ, "ਆਹ 5 ਕਿਲੋ ਦਾਲ ਮੁਫਤ ਲੈ ਲੈ," ਉਹ ਸ਼ਾਇਦ ਤੁਹਾਡੇ ਗਲ ਪੈ ਜਾਏ ਜਾ ਕੇ, "ਮੈਨੂੰ 5 ਕਿਲੋ ਦਾਲ ਦੇ ਰਿਹਾ, ਮੈਂ ਕਮਾਈ ਕਰਦਾ, ਆਪਣੀ ਇੱਜ਼ਤ ਦੀ ਰੋਟੀ ਖਾਵਾਂਗਾ।" ਮੇਰਾ ਭਾਵ ਕਹਿਣ ਤੋਂ ਇਹ ਨਹੀਂ ਹੈ ਵੀ ਸਾਡੇ ਮੁਲਕ ਦਾ ਗੁਰਬਤ ਮੁੱਕ ਗਈ ਆ। ਸਾਡੇ ਦੇਸ਼ ਦੇ ਵਿੱਚ ਅਨਪੜ੍ਹਤਾ ਕਿੰਨੀ ਆ, ਸਾਡੇ ਦੇਸ਼ ਵਿੱਚ ਬੱਚਿਆਂ ਨੂੰ ਪੂਰੀ ਖੁਰਾਕ ਕਿੰਨਿਆਂ ਨੂੰ ਨਹੀਂ ਮਿਲਦੀ, ਕਿੰਨੀਆਂ ਮਾਵਾਂ ਦੇ ਬੱਚੇ ਪੇਟ ਵਿੱਚੋਂ ਨਿਕਲਦੇ ਹੀ ਮਰ ਜਾਂਦੇ ਆ। ਇਹ ਸਾਰੀਆਂ ਕਹਾਣੀਆਂ ਸਾਡੇ ਸਾਹਮਣੇ ਆ। ਪਰ ਜੇ ਭਾਰਤ ਦਾ ਕੋਈ ਗੁਣ ਗਾਉਂਦਾ ਨਾ ਅਮਰੀਕਾ ਵਰਗਾ, ਬਾਹਰ ਗਏ ਤੇ ਨਾਅਰੇ ਲੱਗਦੇ ਆ, ਉਹ ਅਸਲ 'ਚ ਕਾਰਨ ਇਹ ਆ ਵੀ 140 ਕਰੋੜ ਲੋਕਾਂ ਦੀ ਮੰਡੀ ਆ ਭਾਰਤ। 140 ਕਰੋੜ ਦਾ ਲੋਕਾਂ ਨੂੰ ਸਮਾਨ ਮਿਲਦਾ, ਵੇਚਣਾ ਪੈਣਾ। ਐਡੀ ਵੱਡੀ ਮੰਡੀ ਕਿਹਨੂੰ ਮਿਲਦੀ ਆ ਦੁਨੀਆ ਦੀ, ਜਿੱਥੇ 140 ਕਰੋੜ ਲੋਕ ਤੁਹਾਡਾ ਮਾਲ ਲੈ ਲੈਣ? ਇੰਨੀ ਆਬਾਦੀ ਤਾਂ ਸਾਰੇ ਯੂਰਪ ਦੀ ਨਹੀਂ ਹੈ, ਅਮਰੀਕਾ ਵੀ ਨਾਲ ਜੁੜ ਜਾਏ ਤਾਂ ਨਹੀਂ ਹੈ। ਸਾਡੀਆਂ ਸਿਫਤਾਂ ਤਾਂ ਹੁੰਦੀਆਂ ਕਿ ਸਾਨੂੰ ਲੁੱਟਿਆ ਜਾਣਾ ਆ, ਸਾਡਾ ਚੰਮ ਲਾਹਿਆ ਜਾਣਾ। ਔਰ ਜਿੱਦਾਂ ਪਹਿਲਾਂ ਅੰਗਰੇਜ਼ਾਂ ਨੇ ਲਾਹਿਆ, ਹੁਣ ਨਵੀਂ ਕਿਸਮ ਦੀ ਲੁੱਟ ਸਾਡੇ ਸਾਹਮਣੇ ਆ। ਭਾਰਤ ਦੀ ਅਵਸਥਾ ਬਹੁਤੀ ਚੰਗੀ ਨਹੀਂ। ਇਹਦਾ ਮੈਂ ਬੜੀਆਂ ਗੱਲਾਂ ਕਹਿ ਸਕਦਾ ਦਿਮਾਗੀ, ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋ। ਅੰਦਾਜ਼ਾ ਕਰੋ, ਜਿਹੜਾ ਬੰਦਾ ਬੇਕਾਰ ਆ, ਜਿਹਨੂੰ ਕੋਈ ਕੰਮ ਨਹੀਂ ਮਿਲਦਾ, ਲੇਕਿਨ ਰਾਤ ਨੂੰ ਰੋਟੀ ਚਾਹੀਦੀ ਆ, ਸਵੇਰੇ ਰੋਟੀ ਚਾਹੀਦੀ ਆ, ਕੋਈ ਦੱਸ ਦੇਵੇ ਉਹ ਰੋਟੀ ਕਿੱਥੋਂ ਖਾਏਗਾ? ਭਾਰਤ ਦੇ ਵਿੱਚ ਬੇਕਾਰੀ ਇੰਨੀ ਆ, ਜਿਹੜੀ ਪਿਛਲੇ 45 ਸਾਲ 'ਚ ਇੰਨੀ ਕਦੀ ਨਹੀਂ ਹੋਈ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674।
ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, Nawanshahr.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।